ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਚਲਹੁ ਗੁਰ ਚਾਲੀ। ਸਾਧ ਸੰਗਤ ਜੀ, ਸਾਡੇ ਜੀਵਨ ਦੇ ਚਾਰ ਮੁੱਖ ਸੰਸਕਾਰ ਇੱਕ ਸਿੱਖ ਦੇ ਜੀਵਨ 'ਚ ਆਉਂਦੇ ਨੇ, ਬਲਕਿ ਹਰ ਇਨਸਾਨ ਦੇ ਜੀਵਨ 'ਚ ਚਾਰ ਮੁੱਖ ਸੰਸਕਾਰ ਆਉਂਦੇ ਨੇ। ਘਰ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਜਨਮ ਸੰਸਕਾਰ, ਉਸ ਵੇਲੇ ਕੀ ਮਰਿਆਦਾ ਕਰਨੀ ਹੈ, ਕੀ ਵਿਧੀ ਵਿਧਾਨ ਨਿਭਾਉਣੇ ਨੇ, ਇਹ ਸਾਡੀ ਸਿੱਖ ਰਹਿਤ ਮਰਿਆਦਾ ਵਿੱਚ ਦਰਜ ਹਨ। ਦੂਜੇ ਨੰਬਰ ਤੇ ਹੁੰਦਾ ਅੰਮ੍ਰਿਤ ਸੰਸਕਾਰ, ਬਈ ਅਸੀਂ ਅੰਮ੍ਰਿਤ ਖੰਡੇ ਦੀ ਪੌਲ ਛਕ ਕੇ ਗੁਰੂ ਵਾਲੇ ਬਣੀਏ। ਤੀਜਾ ਸੰਸਕਾਰ ਹੁੰਦਾ ਸਾਡਾ ਬਈ ਆਨੰਦ ਸੰਸਕਾਰ, ਅਸੀਂ ਵਿਆਹ ਸ਼ਾਦੀ ਕਰਦੇ ਹਾਂ ਤੇ ਆਨੰਦ ਸੰਸਕਾਰ ਕਿਸ ਮਰਿਆਦਾ ਤਹਿਤ ਆਨੰਦ ਸੰਸਕਾਰ ਕਰਨਾ ਹੈ। ਫਿਰ ਇਨਸਾਨ ਗੁਜ਼ਰ ਜਾਂਦਾ, ਉਹਦਾ ਮ੍ਰਿਤਕ ਸੰਸਕਾਰ ਦੇ ਸਮੇਂ ਕਿਹੜੇ ਕਿਹੜੇ ਅਸੀਂ ਕਿਸ ਤਰ੍ਹਾਂ ਉਸ ਟਾਈਮ ਮਰਿਆਦਾ ਨਿਭਾਉਣੀ ਹੈ। ਇਹ ਸਾਡੇ ਕੌਮ ਦੀ ਸਿੱਖ ਰਹਿਤ ਮਰਿਆਦਾ ਬਣਾਈ ਗਈ ਹੈ। ਬੇਸ਼ੱਕ ਮੈਂ ਇਹਦੇ ਨਾਲ ਵੀ ਸਹਿਮਤ ਹਾਂ ਕਿ ਸਿੱਖ ਰਹਿਤ ਮਰਿਆਦਾ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਵੀ ਨੇ ਜਿਹੜੀਆਂ ਗੁਰਮਤਿ ਦੇ ਉਲਟ ਵੀ ਹਨ। ਕੁਝ ਗੱਲਾਂ, ਉਹਨਾਂ ਦੀ ਸੁਧਾਈ ਦੀ ਬੜੀ ਜ਼ਬਰਦਸਤ ਲੋੜ ਹੈ, ਬਹੁਤ ਜ਼ਬਰਦਸਤ ਲੋੜ ਹੈ। ਉਹ ਪੰਥ ਇਸ ਪਾਸੇ ਬਿਲਕੁਲ ਅਵੇਸਲਾ ਹੈ। ਸਾਡੀ ਸ਼੍ਰੋਮਣੀ ਕਮੇਟੀ, ਅਕਾਲ ਤਖਤ ਦੇ ਜਥੇਦਾਰ, ਸਾਡੀਆਂ ਜ਼ਿੰਮੇਵਾਰ ਹਸਤੀਆਂ ਬਿਲਕੁਲ ਲਾਪਰਵਾਹ ਨੇ। ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿ ਇਹਨਾਂ ਕਮੀਆਂ ਦੀ ਵਜ੍ਹਾ ਨਾਲ ਕੌਮ ਵਿੱਚ ਵੱਖ-ਵੱਖ ਧੜੇਬੰਦੀਆਂ, ਜਥੇਬੰਦੀਆਂ, ਵੱਖ-ਵੱਖ ਪਾੜੋ ਧਾੜ ਬਣਦੀ ਹੈ, ਪਰ ਇਹਨਾਂ ਨੂੰ ਪਰਵਾਹ ਕੋਈ ਨਹੀਂ। ਲੇਕਿਨ ਜਿਹੜੇ ਸੰਸਕਾਰ ਬਣਾਏ ਨੇ, ਉਹਨਾਂ ਵਿੱਚੋਂ ਬਹੁਤ ਸਾਰੀਆਂ ਗੱਲਾਂ ਠੀਕ ਵੀ ਹੈ ਨੇ। ਦੋ ਚਾਰ ਗੱਲਾਂ ਦੀ ਤਬਦੀਲੀ ਦੀ ਲੋੜ ਹੈ। ਬਾਕੀ ਸਾਰੀ ਮਰਿਆਦਾ ਜਿਹੜੀ ਹੈ ਸਿੱਖ ਕੌਮ ਦੇ ਭਲੇ ਵਾਸਤੇ ਗੁਰਬਾਣੀ ਦੇ ਆਧਾਰਿਤ ਹੀ ਹੈ। ਤੋ ਜਿਹੜੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਅਨੁਕੂਲ ਹਨ, ਕਮ ਸੇ ਕਮ ਉਹ ਤੇ ਸਾਨੂੰ ਮਰਿਆਦਾ ਦੀ ਪਾਲਣਾ ਕਰਨੀ ਚਾਹੀਦੀ ਹੈ। ਪਰ ਦੇਖਣ ਨੂੰ ਆਉਂਦਾ, ਅਸੀਂ ਗੁਰੂ ਦੀ ਚਾਲ ਛੱਡ ਕੇ, ਗੁਰੂ ਦਾ ਮਾਰਗ ਛੱਡ ਕੇ, ਜਨਮ ਸੰਸਕਾਰ ਦੇ ਵੇਲੇ ਵੀ ਅਸੀਂ ਬਹੁਤ ਸਾਰੇ ਊਟ ਪਟਾਂਗ ਕੰਮ, ਜਿਨ੍ਹਾਂ ਦਾ ਗੁਰਬਾਣੀ ਨਾਲ ਕੋਈ ਸੰਬੰਧ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ਾਂ ਨਾਲ ਉਹਦਾ ਕੋਈ ਸੰਬੰਧ ਨਹੀਂ, ਉਹ ਜਨਮ ਸੰਸਕਾਰ ਦੇ ਵੇਲੇ ਵੀ ਕਈ ਐਸੇ ਕਰਮ ਕਾਂਡ ਫੜ ਕਰਦੇ ਫਿਰਦੇ ਹਾਂ ਅਸੀਂ। ਉਸ ਤੋਂ ਬਾਅਦ ਸਾਡਾ ਅੰਮ੍ਰਿਤ ਅਸੀਂ ਛਕਦੇ ਹੀ ਨਹੀਂ ਹਾਂ, ਖੰਡੇ ਬਾਟੇ ਦੀ ਪੌਲ ਲੈਂਦੇ ਹੀ ਨਹੀਂ ਹਾਂ। ਵਿਆਹ ਦੇ ਕੋਲ ਨੇੜੇ ਤੇੜੇ ਜਾ ਕੇ ਖੰਡੇ ਦੀ ਪੌਲ ਲੈਣ ਜਾਂਦੇ ਹਾਂ ਵੀ ਚਲੋ ਭਾਈ ਪੁੱਛਣਗੇ ਬਈ ਸੁਹਾਗ ਜੋੜੇ ਨੇ ਅੰਮ੍ਰਿਤ ਛਕਿਆ ਨਹੀਂ ਛਕਿਆ। ਅਸੀਂ ਨਹੀਂ ਸਮਝਦੇ ਕਿ ਇਹ ਖੰਡੇ ਬਾਟੇ ਦੀ ਪੌਲ ਲੈਣੀ ਗੁਰੂ ਧਾਰਨ ਕਰਨਾ ਹੈ, ਗੁਰੂ ਪੰਥ ਵਿੱਚ ਸ਼ਾਮਲ ਹੋਣ ਦਾ ਇਹ ਇੱਕ ਵਿਧੀ ਵਿਧਾਨ ਹੈ। ਪਰ ਉਹ ਵੀ ਕੋਈ ਗ੍ਰਹਿਣ ਕਰਨ ਨੂੰ ਤਿਆਰ ਨਹੀਂ। ਬਹੁਤ ਸਾਰੀ ਦੁਨੀਆ ਨਿਗੁਰੀ ਫਿਰਦੀ ਪਈ ਹੈ। ਉਸ ਪਾਸੇ ਵੀ ਅਸੀਂ ਬਹੁਤ ਅਵੇਸਲੇ ਹਾਂ। ਤੀਜਾ ਜਿਹੜਾ ਸਾਡਾ ਸੰਸਕਾਰ, ਆਨੰਦ ਸੰਸਕਾਰ, ਉਸ ਵੇਲੇ ਤੇ ਰੱਬ ਹੀ ਰਾਖਾ ਹੈ। ਆਨੰਦ ਸੰਸਕਾਰ ਵੇਲੇ ਅਸੀਂ ਵਿਆਹ ਦੀ ਖੁਸ਼ੀ ਇੰਨੇ ਪਾਗਲ ਹੋ ਜਾਂਦੇ ਹਾਂ ਕਿ ਅਸੀਂ ਭੁੱਲ ਹੀ ਜਾਂਦੇ ਹਾਂ ਦੀਨ ਧਰਮ ਕੀ ਹੈ। ਐਬਾਂ, ਕਬਾਬਾਂ, ਸ਼ਰਾਬਾਂ, ਭੰਗੜੇ, ਨਾਚ, ਕੁੱਦ, ਕੁਦਾੜੇ ਮਾਰੀ ਜਾਂਦੇ ਹਾਂ ਐਵੇਂ ਬਾਂਦਰਾਂ ਦੀ ਤਰ੍ਹਾਂ। ਇਹ ਸਾਡੀ ਅਵਸਥਾ ਬਣ ਜਾਂਦੀ ਹੈ ਉਸ ਵੇਲੇ। ਕਮਲੇ ਹੋ ਜਾਂਦੇ ਆ ਵਿਆਹ ਸ਼ਾਦੀ। ਉਹ ਭਾਵੇਂ 4 ਦਿਨ ਬਾਅਦ ਉਹ ਤਲਾਕ ਹੋ ਜਾਵੇ, ਉਹ ਆਨੰਦ ਕਾਰਜ ਬਣੇ ਕਿ ਨਾ ਬਣੇ, ਜ਼ਿੰਦਗੀ 'ਚ ਆਨੰਦ ਆਵੇ ਕਿ ਨਾ ਆਵੇ ਗ੍ਰਸਤੀ ਦੇ ਕਾਰਨ, ਪਰ ਉਸ ਵੇਲੇ ਅਸੀਂ ਦੁਨਿਆਵੀ ਮੌਜਾਂ ਮਸਤੀਆਂ ਮਾਰਦੇ ਫਿਰਦੇ ਹਾਂ। ਉਸ ਵੇਲੇ ਧਰਮ ਨੂੰ ਛਿੱਕੇ ਟੰਗ ਲੈਂਦੇ ਹਾਂ। ਅੱਜ ਅਵਸਥਾ ਇਹ ਬਣ ਗਈ ਹੈ ਕਿ ਆਨੰਦ ਕਾਰਜ ਦੇ ਸਮੇਂ ਮਰਿਆਦਾ ਹੈ ਕਿ ਪਹਿਲਾਂ ਆਨੰਦ ਕਾਰਜ ਦੀ ਅਰਦਾਸ ਹੁੰਦੀ ਹੈ।
ਰਮਤਾ ਦੀ। ਫਿਰ ਗੁਰੂ ਸਾਹਿਬ ਦਾ ਹੁਕਮ ਲਿਆ ਜਾਂਦਾ ਹੈ। ਉਸ ਤੋਂ ਬਾਅਦ ਗ੍ਰੰਥੀ ਸਿੰਘ ਜਾਂ ਕੋਈ ਮੋਤਬਰ ਬੰਦਾ ਜਿਹੜਾ ਕੋਈ ਗੁਰਮਤਿ ਬਾਰੇ ਜਾਣਕਾਰ ਹੋਵੇ, ਉਹ ਮਰਿਆਦਾ ਮੁਤਾਬਕ ਗੁਰਬਾਣੀ ਅਨੁਸਾਰ ਸੁਭਾਗ ਜੋੜੇ ਨੂੰ ਸਿੱਖ ਧਰਮ ਦੇ ਫਰਜ਼ ਸਮਝਾਉਂਦਾ ਹੈ ਗ੍ਰਸਤੀ ਦੇ। ਵੀ ਗ੍ਰਸਤੀ ਵਿੱਚ ਤੁਸੀਂ ਪ੍ਰਵੇਸ਼ ਕਰਨ ਜਾ ਰਹੇ ਹੋ, ਗ੍ਰਸਤੀ ਵਿੱਚ ਆਉਣ ਤੋਂ ਬਾਅਦ ਤੁਹਾਡਾ ਪਤੀ ਪਤਨੀ ਦਾ ਆਪਸ ਵਿੱਚ ਕਿਸ ਕਿਸਮ ਦਾ ਰਿਸ਼ਤਾ ਹੋਣਾ ਚਾਹੀਦਾ ਹੈ, ਇਹਦਾ ਮਕਸਦ ਕੀ ਹੈ ਆਨੰਦ ਕਾਰਜ ਦਾ, ਇਹਨੂੰ ਆਨੰਦ ਕਾਰਜ ਕਿਉਂ ਕਿਹਾ ਹੈ, ਇਹ ਗੱਲ ਸਮਝਾਉਂਦੇ ਨੇ। ਔਰ ਨਾਲ ਹੀ ਦੋਵਾਂ ਪਰਿਵਾਰਾਂ ਦੇ ਆਪਸੀ ਰਿਸ਼ਤੇ ਨਾਤੇ ਨਾਲ ਕਿਵੇਂ ਨਿਭਣਾ, ਕੌਮ ਪ੍ਰਤੀ, ਆਨੰਦ ਕਾਰਜ ਤੋਂ ਬਾਅਦ ਸੁਭਾਗ ਜੋੜਾ ਬਣ ਕੇ ਪਤੀ ਪਤਨੀ ਰੂਪ ਵਿੱਚ ਕੌਮ ਪ੍ਰਤੀ ਸਾਡੇ ਕੀ ਫਰਜ਼ ਨੇ, ਉਹ ਅਸੀਂ ਕਿਸ ਤਰ੍ਹਾਂ ਨਿਭਾਉਣੇ ਨੇ, ਉਹ ਸਾਰੀ ਮਰਿਆਦਾ ਸਮਝਾਈ ਜਾਂਦੀ ਹੈ। ਔਰ ਉਸ ਤੋਂ ਬਾਅਦ ਸੁਭਾਗ ਜੋੜੇ ਨੂੰ ਕਿਹਾ ਜਾਣਾ ਚਾਹੀਦਾ ਹੈ ਕਿ ਤੁਸੀਂ ਮੱਥਾ ਟੇਕ ਕੇ ਇਹ ਪ੍ਰਵਾਨਗੀ ਦਿਓ ਕਿ ਤੁਸੀਂ ਇਸ ਮਰਿਆਦਾ ਅਨੁਸਾਰ, ਇਸ ਧਰਮ ਦੇ ਮਾਰਗ ਅਨੁਸਾਰ ਜੀਵਨ ਗੁਜ਼ਾਰੋਗੇ ਗ੍ਰਸਤੀ ਦਾ। ਜੇ ਉਹ ਪ੍ਰਵਾਨ ਕਰਦੇ ਨੇ ਮੱਥੇ ਟੇਕ ਕੇ, ਉਸ ਤੋਂ ਬਾਅਦ ਉਹਨਾਂ ਦੀਆਂ ਲਾਵਾਂ ਕਰਵਾਉਣੀਆਂ ਚਾਹੀਦੀਆਂ ਨੇ। ਤੇ ਲਾਵਾਂ ਕਰਵਾਉਣ ਤੋਂ ਬਾਅਦ ਫਿਰ ਆਖਰ ਅਰਦਾਸ, ਫਿਰ ਉੱਥੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਹਾਰ ਪਾਈ ਜਾਂਦੇ, ਬਹੁਤ ਕੁਝ ਐਸੇ ਕਰੀ ਜਾਂਦੇ, ਗੁਰੂ ਸਾਹਿਬ ਦੇ ਸਤਿਕਾਰ ਦਾ ਖਿਆਲ ਹੀ ਨਹੀਂ ਕਰਨਾ। ਉਹ ਸਾਡੇ ਵੀਡੀਓ ਵਾਲੇ, ਕੈਮਰੇ ਵਾਲੇ ਬਾਂਦਰਾਂ ਦੀ ਤਰ੍ਹਾਂ ਛਾਲਾਂ ਮਾਰਦੇ ਫਿਰਦੇ ਨੇ ਗੁਰਦੁਆਰੇ, ਕਦੇ ਇੱਧਰ ਤੇ ਕਦੇ ਉੱਧਰ, ਕਦੇ ਉੱਧਰ ਤੇ ਉੱਧਰ, ਵੱਖ-ਵੱਖ ਐਂਗਲਾਂ ਤੋਂ ਫੋਟੋ ਲਈ ਜਾਂਦੇ ਨੇ। ਉਹ ਸਤਿਕਾਰ ਦਾ ਵੀ ਅਸੀਂ ਖਿਆਲ ਨਹੀਂ ਕਰਦੇ। ਪਤਾ ਨਹੀਂ ਉਹਨਾਂ ਫੋਟੋਆਂ ਨੂੰ ਕੀ ਕਰਾਂਗੇ ਬਾਅਦ ਵਿੱਚ, ਸਾਰਾ ਕੁਝ ਆਪੇ ਕੀਤਾ ਹੁੰਦਾ ਹੈ। ਪਰ ਉਸ ਲਈ ਗੁਰੂ ਘਰ ਦਾ ਅਸੀਂ ਸਤਿਕਾਰ ਵੀ ਭੁੱਲ ਜਾਂਦੇ ਹਾਂ, ਭੁੱਲ ਜਾਂਦੇ ਹਾਂ ਗੁਰੂ ਦੀ ਚਾਲ ਕੀ ਹੈ, ਗੁਰੂ ਦੀ ਮਰਿਆਦਾ ਕੀ ਹੈ, ਗੁਰੂ ਦਾ ਸਤਿਕਾਰ ਕੀ ਹੈ। ਤੋ ਬਹੁਤ ਸਾਰੀਆਂ ਗੱਲਾਂ ਮੈਂ ਸਾਰੀਆਂ ਗਿਣਨਾ ਨਹੀਂ ਚਾਹੁੰਦਾ, ਆਪ ਸਾਰੇ ਜਾਣਦੇ ਹੋ। ਅਸੀਂ ਇਹ ਤਾਂ ਲੋਕ ਕਰ ਰਹੇ ਹਾਂ, ਅਸੀਂ ਕੀ ਕੁਝ ਨਹੀਂ ਜਾਣਦੇ ਵੀ ਇਹ ਗੱਲਾਂ ਗੁਰਮਤਿ ਦੀਆਂ ਇੰਨੀਆਂ ਅੱਛੀਆਂ ਗੱਲਾਂ ਨੇ। ਉਸ ਟਾਈਮ ਵੀ ਅਸੀਂ ਆਪਣੀ ਮਰਿਆਦਾ ਦੀ ਧੱਜੀ ਉਡਾਉਂਦੇ ਹਾਂ। ਖਾਸ ਕਰਕੇ ਵਿਆਹ ਢੰਗਾਂ ਵਿੱਚ ਕਈਆਂ ਜਗ੍ਹਾ 'ਤੇ ਜਿੱਥੇ ਅਨਾਜ ਵਗੈਰਾ ਦੇ ਹੋਰ ਭੋਜਨ ਆਦਿ ਦੇ ਸਟਾਲ ਲੱਗਦੇ ਨੇ, ਫਰੂਟ ਦੇ ਸਟਾਲ ਲੱਗਦੇ ਨੇ, ਉੱਥੇ ਨਾਲ ਸ਼ਰਾਬ ਦੇ ਵੀ ਸਟਾਲ ਲੱਗਣਾ ਸ਼ੁਰੂ ਹੋ ਗਏ। ਇਹ ਕਿਤਨੀ ਬੜੀ ਬੇਸ਼ਰਮੀ, ਬੇਹਯਾਈ ਹੈ ਕਿ ਜਿਸ ਸਿੱਖ ਨੂੰ ਅਸੀਂ ਕੱਲ੍ਹ ਵਿਚਾਰ ਚੁੱਕੇ ਹਾਂ ਕਿ ਨਸ਼ੇ ਕਸ਼ੇ ਬਿਲਕੁਲ ਮਨ੍ਹਾ ਹੋਣ, ਔਰ ਸਿੱਖ ਪ੍ਰਚਾਰਕ ਜਿਹੜੇ ਨੇ ਸਟੇਜਾਂ ਤੇ ਉਹ ਵਿਚਾਰੇ ਕੂਕੋ ਪੁਕਾਰ ਕਰ ਰਹੇ ਨੇ ਵੀ ਐਬਾਂ ਕਬਾਬਾਂ ਤੋਂ ਬਚੋ, ਕੌਮ ਨੂੰ ਐਬਾਂ ਕਬਾਬਾਂ ਤੋਂ ਬਚਾਓ, ਨੌਜਵਾਨੀ ਰੁਲ ਰਹੀ ਹੈ। ਤੇ ਜਿਹੜਾ ਬੰਦਾ ਬੇਸ਼ਰਮ ਬਣ ਕੇ ਕਿਸੇ ਆਪਣੇ ਧੀ ਜਾਂ ਪੁੱਤਰ ਦੇ ਵਿਆਹ ਵਿੱਚ ਸ਼ਰੇਆਮ ਸ਼ਰਾਬ ਦੇ ਸਟਾਲ ਲਗਾਉਂਦਾ ਹੈ, ਤੇ ਉਹ ਤੇ ਗੁਰੂ ਦੀਆਂ ਮਰਿਆਦਾ ਦੀ, ਗੁਰੂ ਦੀ ਚਾਲ ਦੀ ਤੇ ਧੱਜੀਆਂ ਉਡਾਉਂਦਾ ਉਹ ਬੰਦਾ। ਉਹਦੇ ਵਰਗਾ ਮੈਂ ਤਾਂ ਕਿਸੇ ਨੂੰ ਪਾਪੀ ਨਹੀਂ ਸਮਝਾਂਗਾ ਕਿ ਅਸੀਂ ਕਿਸੇ ਬੜੇ ਯਤਨਾਂ ਨਾਲ ਵੀ ਕਿਸੇ ਇੱਕ ਬੰਦੇ ਨੂੰ ਐਬ ਛਡਾਉਣਾ ਹੋਵੇ ਤਾਂ ਬੜਾ ਮੁਸ਼ਕਲ ਹੈ, ਤੇ ਇੱਥੇ ਸੈਂਕੜਿਆਂ ਬੰਦਿਆਂ ਨੂੰ ਸ਼ਰਾਬ ਪਿਲਾ ਕੇ ਸ਼ਰਾਬੀ ਬਣਾ ਕੇ ਘਰੋਂ ਭੇਜਦੇ ਨੇ। ਅਗਰ ਸੱਚਮੁੱਚ ਸਾਨੂੰ ਸ਼ਰਮ ਹੈ ਕੁਝ, ਖਾਸ ਕਰਕੇ ਅਸੀਂ ਸਿੱਖੀ ਨਾਲ ਜੁੜੇ ਹੋਏ ਜਿਹੜੇ ਪ੍ਰਚਾਰਕ ਲੋਕ ਹਾਂ ਜਾਂ ਬਾਣੀ ਨਾਲ ਭਾਈਆਂ ਕੀਰਤਨੀਆਂ ਦੀ ਡਿਊਟੀਆਂ ਦਿੰਦੇ ਹਾਂ, ਕਮ ਸੇ ਕਮ ਇੱਕ ਪ੍ਰਣ ਤੇ ਸਾਰੇ ਕਰ ਲਈਏ ਕਿ ਜਿਸ ਵਿਆਹ ਸ਼ਾਦੀ ਦੇ ਵਿੱਚ ਇੱਦਾਂ ਦਾ ਸ਼ਰੇਆਮ ਸ਼ਰਾਬ ਦੇ ਸਟਾਲ ਲੱਗਣਗੇ, ਉਸ ਵਿਆਹ ਢੰਗੇ ਲੰਗਰ ਨਹੀਂ ਛਕਣਾ। ਅਗਰ ਤੁਹਾਡੀ ਅਸੀਂ ਲੱਕੜੀ ਭਾਜੀ ਜਿਸ ਤਰ੍ਹਾਂ ਸਾਂਝ ਹੁੰਦੀ ਹੈ ਬਰਾਦਰੀ ਦੀ, ਮ੍ਰਿਤਕ ਵੇਲੇ ਲੱਕੜੀ ਦੀ ਸਾਂਝ ਹੁੰਦੀ ਹੈ ਤੇ ਆਨੰਦ ਕਾਰਜ ਦੇ ਵੇਲੇ, ਵਿਆਹ ਦੇ ਵੇਲੇ ਭਾਜੀ, ਨਿੰਦਰਾ ਆਦਿ ਸਾਂਝ ਹੁੰਦੀ ਹੈ, ਉਹ ਨਿੰਦਰਾ ਭਾਜੀ ਦੇ ਕੇ ਤੇ ਇਹ ਚੈਲੰਜ ਕਰਕੇ ਆਓ ਕਿ ਤੁਸੀਂ ਇਹ ਇੱਕ ਮਰਿਆਦਾ ਦੀਆਂ ਧੱਜੀਆਂ ਉਡਾ ਰਹੇ ਹੋ, ਅਸੀਂ ਤੁਹਾਡੇ ਘਰ ਲੰਗਰ ਨਹੀਂ ਛਕਣਾ।
ਇਸ ਤਰ੍ਹਾਂ, ਇਸ ਤਰ੍ਹਾਂ ਕਰੋ, ਤਾਂ ਜਾ ਕੇ ਇਸ ਬੁਰਾਈ ਨੂੰ ਰੋਕਿਆ ਜਾਵੇਗਾ। ਵਰਨਾ ਜੇ ਅਸੀਂ ਵੀ ਉੱਥੇ ਸ਼ਰਾਬੀਆਂ 'ਚ ਹੀ ਬਹਿ ਕੇ ਲੰਗਰ ਛਕੀ ਜਾ ਰਹੇ ਹਾਂ, ਅਗਰ ਸ਼ਰਾਬ ਨਹੀਂ ਵੀ ਪੀਂਦੇ ਤੇ ਉੱਥੇ ਉਹ ਸ਼ਰਾਬੀਆਂ ਵਿੱਚ ਹੀ ਬਹਿ ਕੇ ਲੰਗਰ ਛਕੀ ਜਾਂਦੇ ਹਾਂ, ਤੇ ਫਿਰ ਇਹ ਵੀ ਤੇ ਕੋਈ ਸਿੱਖੀ ਨਹੀਂ ਹੈ। ਸਾਨੂੰ ਇਹਨਾਂ ਗਲਤ ਗੱਲਾਂ ਦਾ ਵਿਰੋਧ ਕਰਨਾ ਚਾਹੀਦਾ ਹੈ। ਆਨੰਦ ਕਾਰਜ ਦੇ ਵੇਲੇ ਵੀ ਅਸੀਂ ਆਪਣੀ ਮਰਿਆਦਾ ਭੁੱਲ ਜਾਂਦੇ ਹਾਂ, ਗੁਰੂ ਕੀ ਚਾਲ ਭੁੱਲ ਜਾਂਦੇ ਹਾਂ, ਗੁਰੂ ਦੇ ਹੁਕਮ ਭੁੱਲ ਜਾਂਦੇ ਹਾਂ। ਤੇ ਮ੍ਰਿਤਕ ਸੰਸਕਾਰ ਦੇ ਵੇਲੇ ਵੀ ਉਹੀ ਹਾਲ ਹੈ। ਉੱਥੇ ਵੀ ਬੜੀਆਂ ਗੱਲਾਂ ਅਸੀਂ ਕਰਦੇ ਹਾਂ। ਮੈਂ ਨਹੀਂ ਸਮਝਦਾ ਕਿ ਮੈਂ ਸਾਰੀਆਂ ਗੱਲਾਂ ਦੁਹਰਾਵਾਂ। ਚੰਗੀ ਤਰ੍ਹਾਂ ਆਪਣੀ ਰਹਿਤ ਮਰਿਆਦਾ ਪੜ੍ਹ ਕੇ ਦੇਖ ਲਓ ਕਿ ਉਹਦੇ ਮ੍ਰਿਤਕ ਸੰਸਕਾਰ ਦੇ ਵੇਲੇ ਸਾਨੂੰ ਕੀ ਕੀ ਕਰਨਾ ਚਾਹੀਦਾ, ਅਸੀਂ ਕੀ ਕੀ ਕਰ ਰਹੇ ਹਾਂ। ਮੈਂ ਬੜਾ ਹੈਰਾਨ ਹਾਂ ਕਿ ਸਿੱਖ ਰਹਿਤ ਮਰਿਆਦਾ ਦੀ ਇੱਕ ਖਾਸ ਗੱਲ, ਇੱਕ ਕਿਸੇ ਗੁਰਦੁਆਰੇ 'ਚ ਮੈਂ ਇਸ ਚੀਜ਼ ਦਾ ਜ਼ਿਕਰ ਕਰ ਚੁੱਕਿਆ ਹਾਂ ਕਿ ਵੀ ਅਸੀਂ ਜਦੋਂ ਖਾਸ ਕਰਕੇ ਮਰਿਆਦਾ ਲਿਖਿਆ ਵੀ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਘਰੋਂ ਜਦੋਂ ਅਸੀਂ ਸੰਸਕਾਰ ਲਈ ਚੱਲਦੇ ਹਾਂ ਤੇ ਅਰਦਾਸਾਂ ਕਰਕੇ ਟੁਰਨਾ ਹੈ ਤੇ ਰਸਤੇ 'ਚ ਗੁਰਬਾਣੀ ਦੇ ਸ਼ਬਦ ਆਦਿ ਪੜ੍ਹਦੇ ਜਾਣਾ ਹੈ। ਉੱਥੇ ਜਾ ਕੇ ਚਿਖਾ ਤਿਆਰ ਕੀਤੀ ਜਾਏ, ਅੰਗੀਠਾ ਤਿਆਰ ਕੀਤਾ ਜਾਏ, ਇੱਕ ਸਾਈਡ ਤੇ ਮ੍ਰਿਤਕ ਦੇਹ ਨੂੰ ਰੱਖਿਆ ਹੁੰਦਾ ਹੈ, ਲੋਕ ਆਉਂਦੇ ਨੇ ਦੇਖਣ ਵਾਸਤੇ। ਤੇ ਜਦੋਂ ਅੰਗੀਠਾ ਅੱਧਾ ਤਿਆਰ ਹੋ ਜਾਏ ਤੇ ਮਰਿਆਦਾ 'ਚ ਕਲੀਅਰ ਲਿਖਿਆ ਹੋਇਆ ਹੈ ਕਿ ਅਰਦਾਸਾਂ ਸੋਧ ਕੇ, ਇਜਾਜ਼ਤ ਲੈ ਕੇ ਅਕਾਲ ਪੁਰਖ ਤੋਂ ਸੰਸਕਾਰ ਦੀ, ਤੇ ਫਿਰ ਮ੍ਰਿਤਕ ਦੇਹ ਨੂੰ ਅੰਗੀਠੇ ਤੇ ਪਾਇਆ ਜਾਏ। ਮੈਂ ਇਧਰ ਅਸਲ ਆਪਣੇ ਜੰਮੂ ਕਸ਼ਮੀਰ ਦੇ ਇਲਾਕੇ ਦੇਖਿਆ ਹੈ ਕਿ ਮ੍ਰਿਤਕ ਦੇਹ ਨੂੰ ਚਿਖਾ ਉੱਤੇ ਰੱਖ ਕੇ, ਕਈ ਦਫਾ ਲੱਕੜਾਂ ਵੀ ਸਾਰੀਆਂ ਉੱਪਰੋਂ ਲਗਾ ਕੇ ਫਿਰ ਅਰਦਾਸ ਕਰਦੇ ਨੇ। ਵੀ ਫਿਰ ਕਾਹਦੀ ਆਗਿਆ ਮੰਗ ਰਹੇ ਹੋ? ਉਸ ਮ੍ਰਿਤਕ ਦੇਹ ਨੂੰ ਤੁਸੀਂ ਪਹਿਲਾਂ ਹੀ ਚਿਖਾ ਵਿੱਚ 5-7 ਮਣ ਲੱਕੜਾਂ ਉੱਪਰੋਂ ਲਾ ਕੇ ਦਬਾ ਦਿੱਤਾ ਹੈ, ਤੇ ਹੁਣ ਅਕਾਲ ਪੁਰਖ ਨੂੰ ਕਾਹਦੀ ਆਗਿਆ ਮੰਗਦੇ ਹੋ? ਉਹ ਭਾਈ, ਆਗਿਆ ਮੰਗੋ ਤੇ ਫਿਰ ਉੱਪਰ ਰੱਖੋ ਨਾ। ਕਿਸੇ ਥਾਂ ਤੇ ਗੁਰਦੁਆਰੇ ਮੈਂ ਗੱਲ ਕੀਤੀ, ਸਾਡੇ ਸਟੇਟ ਦੇ ਇੱਕ ਮੰਨੀ ਪਰਮੰਨੀ ਹਸਤੀ, ਲੋਕ ਸੰਤਾਂ ਮਹਾਤਮਾ ਦੀ ਤਰ੍ਹਾਂ ਪੂਜਦੇ ਨੇ, ਉਹ ਉੱਥੇ ਗੁਰਦੁਆਰੇ ਵਿੱਚ ਹੀ ਤਾਬੇ ਬੈਠੇ ਬੋਲ ਪਏ, "ਨਹੀਂ ਜੀ, ਇਹ ਗੱਲ ਗਲਤ ਹੈ ਜੀ, ਐਸਾ ਨਹੀਂ ਹੁੰਦਾ ਜੀ।" ਪੂਰੀ ਸੰਗਤ ਦੇ ਸਾਹਮਣੇ ਮੈਂ ਚੈਲੰਜ ਕਰਕੇ ਕਿਹਾ ਕਿ ਸਿੱਖ ਰਹਿਤ ਮਰਿਆਦਾ ਮੰਗਾਓ, ਜਿਸ ਤਰ੍ਹਾਂ ਮੈਂ ਬੋਲ ਰਿਹਾ, ਅਗਰ ਇਸ ਤਰ੍ਹਾਂ ਉੱਥੇ ਨਾ ਲਿਖਿਆ ਹੋਵੇ, ਮੈਂ ਸਾਰੀ ਸੰਗਤ ਦੇ ਸਾਹਮਣੇ ਮਾਫੀ ਮੰਗਾਂਗਾ। ਸਾਰੀ ਸੰਗਤ ਜੋ ਮੈਨੂੰ ਤਨਖਾਹ ਲਗਾਏਗੀ, ਮੈਨੂੰ ਮਨਜ਼ੂਰ ਹੈ। ਤੇ ਅਗਰ ਮਰਿਆਦਾ 'ਚ ਇਸ ਤਰ੍ਹਾਂ ਲਿਖਿਆ ਹੋਇਆ ਕਿ ਵੀ ਅਰਦਾਸਾਂ ਸੋਧ ਕੇ ਉੱਪਰ ਰੱਖਣਾ ਚਾਹੀਦਾ ਹੈ, ਤੇ ਫਿਰ ਤੁਹਾਨੂੰ ਕਿਸੇ ਨੂੰ ਟੋਕਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ। ਮਹਾਂਪੁਰਸ਼ ਬੰਦੇ ਅਖਵਾਉਂਦੇ ਹੋ ਤੁਸੀਂ, ਲੋਕ ਤੁਹਾਨੂੰ ਸਤਿਕਾਰ ਦੇ ਰਹੇ ਨੇ, ਤੇ ਕਮ ਸੇ ਕਮ ਟੋਕਣ ਤੋਂ ਪਹਿਲਾਂ ਪਹਿਲਾਂ ਦੇਖ ਲੈਣਾ ਚਾਹੀਦਾ ਹੈ। ਪੂਰੀ ਸੰਗਤ ਚੋਂ ਕਿਸੇ ਦੀ ਜੁਰਤ ਨਹੀਂ ਪਈ। ਮੈਂ ਕਹਿੰਦਾ ਪਤਾ ਨਹੀਂ ਕਿਸ ਤਰ੍ਹਾਂ ਅਸੀਂ ਨਾਮਰਦ ਹੋ ਗਏ ਹਾਂ ਅਸੀਂ, ਸਾਡੇ ਸਿੱਖੀ ਨਾਂ ਦੀ ਚੀਜ਼ ਨਹੀਂ। 500-700 ਬੰਦੇ ਦੀ ਸੰਗਤ ਚੋਂ ਇੱਕ ਬੰਦਾ ਨਹੀਂ ਉੱਠਿਆ ਕਿ ਜੀ ਇਹ ਵੀ ਪ੍ਰਚਾਰਕ ਹਨ ਤੇ ਤੁਸੀਂ ਵੀ ਪ੍ਰਚਾਰਕ ਹੋ, ਤੇ ਇਹ ਤੁਸੀਂ ਦੁਬਿਧਾ ਕਿਉਂ ਖੜ੍ਹੀ ਕਰਦੇ ਹੋ? ਇੱਕ ਕਹਿੰਦਾ ਵੀ ਅਰਦਾਸਾਂ ਕਰਕੇ ਉਹ ਰੱਖਣਾ ਚਾਹੀਦਾ ਉੱਤੇ, ਦੂਜਾ ਕਹਿੰਦਾ ਵੀ ਨਹੀਂ ਜੀ, ਲੱਕੜਾਂ ਉੱਪਰੋਂ ਲਾ ਕੇ ਅਰਦਾਸਾਂ ਕਰਨਾ ਚਾਹੀਦਾ। ਮੰਗਾਓ ਰਹਿਤ ਮਰਿਆਦਾ, ਦੇਖਦੇ ਹਾਂ। ਕਿਸੇ ਦੀ ਜੁਰਤ ਨਹੀਂ ਪਈ। ਬਾਅਦ ਜਦੋਂ ਪ੍ਰੋਗਰਾਮ ਖਤਮ ਹੋ ਗਿਆ, ਬਾਹਰ ਨਿਕਲ ਕੇ ਫਿਰ ਨੌਜਵਾਨ ਕੋਈ ਦੋ ਚਾਰ ਰਹਿਤ ਮਰਿਆਦਾ ਪਕੜ ਕੇ ਲੈ ਆਏ ਤੇ ਪੜ੍ਹ ਕੇ, "ਨਾ ਜੀ, ਇਹ ਤੇ ਸੁਰਜੀਤ ਸਿੰਘ ਠੀਕ ਕਹਿ ਰਹੇ ਸਨ।" ਫਿਰ ਮੇਰੇ ਹੱਕ 'ਚੋਂ ਕਹਿੰਦੇ, "ਜੀ, ਇਹ ਤੇ ਠੀਕ ਕਹਿ ਰਹੇ ਸਨ। ਚਲੋ ਜੀ, ਹੁਣ ਉਹਨਾਂ ਨੂੰ ਪੁੱਛਦੇ ਹਾਂ।" ਮੈਂ ਹੁਣ ਪੁੱਛ ਕੇ ਕੀ ਕਰੋਗੇ? ਸਾਰੀ ਸੰਗਤ ਦੇ ਸਾਹਮਣੇ ਮਜ਼ਾਕ ਬਣਾ ਦਿੱਤਾ ਮਰਿਆਦਾ, ਤਾਂ ਹੁਣ ਕੀ ਪੁੱਛ ਕੇ ਕੀ ਕਰੋਗੇ ਜਦੋਂ ਅਗਲਾ ਨਿਕਲ ਗਿਆ?
ਤੋ ਇਹ ਸਾਡੀ ਹਾਲਤ ਹੈ। ਉਹ ਕਿੱਥੇ ਗਏ ਉਹ ਸਿੱਖ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਾਦੂ ਪੀਰ ਦੀ ਕਬਰ ਵਾਲੇ ਪਾਸੇ ਨਮਸਕਾਰ ਕੀਤੀ ਤੀਰ ਨਾਲ, ਸਿੱਖਾਂ ਦੇ ਪਰਖ ਕਰਨ ਵਾਸਤੇ ਕਿ ਕਿਆ ਮੈਨੂੰ ਪਕੜਨਗੇ? ਤੇ ਸਿੱਖਾਂ ਨੇ ਗੁਰੂ ਸਾਹਿਬ ਨੂੰ ਵੀ ਪਕੜ ਲਿਆ ਬਾਅਦ, ਮਹਾਰਾਜ ਤੁਸੀਂ ਗਲਤੀ ਕੀਤੀ ਹੈ, ਸਾਨੂੰ ਸਮਝਾਉਂਦੇ ਹੋ ਕਿ ਇੱਕ ਅਕਾਲ ਪੁਰਖ ਤੋਂ, ਵਾਹਿਗੁਰੂ ਤੋਂ ਬਿਨਾਂ ਕਿਸੇ ਕਬਰ, ਮੜ੍ਹੀ, ਮੱਠ ਨੂੰ, ਕਿਸੇ ਚੀਜ਼ ਨੂੰ ਨਹੀਂ ਪੂਜਣਾ, ਅੱਜ ਤੁਸੀਂ ਨਮਸਕਾਰ ਕਿਉਂ ਕੀਤੀ? ਤੇ ਗੁਰੂ ਸਾਹਿਬ ਨੇ ਇਤਿਹਾਸ ਦੱਸਦਾ ਕਿ ਬਾਕਾਇਦਾ ਤਨਖਾਹ ਲਗਵਾਈ ਪੰਜਾਂ ਪਿਆਰਿਆਂ ਕੋਲੋਂ ਔਰ ਖਿਮਾ ਮੰਗ ਕੇ ਤਨਖਾਹ ਲਵਾਈ, ਤੇ ਤਨਖਾਹ ਭੁਗਤਣ ਤੋਂ ਬਾਅਦ ਇਹ ਕਿਹਾ ਕਿ ਮੈਂ ਆਪਣੇ ਖਾਲਸੇ ਦੀ ਪਰਖ ਕਰ ਰਿਹਾ ਸਾਂ ਕਿ ਜੋ ਉਪਦੇਸ਼ ਅਸੀਂ ਤੁਹਾਨੂੰ ਦੇ ਰਹੇ ਹਾਂ, ਕਿਆ ਤੁਸੀਂ ਇਹਨੂੰ ਕਿਤਨਾ ਅਮਲੀ ਜਾਮਾ ਪਹਿਨਾਇਆ, ਕਿਆ ਤੁਸੀਂ ਕਿਸੇ ਨੂੰ ਵੀ ਬਖਸ਼ੋਗੇ ਆਇੰਦਾ ਵਾਸਤੇ ਜਿਹੜਾ ਗਲਤੀ ਕਰੇਗਾ? ਤੇ ਅੱਜ ਮੈਂ ਬਹੁਤ ਖੁਸ਼ ਹਾਂ, ਮੇਰਾ ਹਿਰਦਾ ਬਹੁਤ ਖੁਸ਼ ਹੈ ਕਿ ਤੁਸੀਂ ਬੜੀ ਦ੍ਰਿੜਤਾ ਦੇ ਨਾਲ ਆਪਣੀ ਡਿਊਟੀ ਨਿਭਾਈ ਹੈ। ਅੱਜ ਕਿੱਧਰ ਗਈ ਉਹ ਜਜ਼ਬਾ, ਕਿੱਧਰ ਗਿਆ ਸਿੱਖੀ ਵਾਲਾ? ਅੱਜ ਸਾਡੇ 'ਚ ਹਿੰਮਤ ਹੀ ਨਹੀਂ। ਗੁਰਦੁਆਰੇ 'ਚ ਕੋਈ ਜੋ ਮਰਜ਼ੀ ਬੋਲ ਜਾਏ, ਜੋ ਗੁਰਮਤਿ ਦੇ ਉਲਟ ਕੋਈ ਬੋਲ ਜਾਏ, ਜੋ ਮਰਜ਼ੀ ਗਲਤ ਕੰਮ ਕਰ ਜਾਏ, ਅਸੀਂ ਕੁਸਕਦੇ ਨਹੀਂ। ਸਾਨੂੰ ਕੀ ਹੈ ਜੀ, ਜਿਸ ਤਰ੍ਹਾਂ ਕੋਈ ਕਰਦਾ ਕਰ, ਜੋ ਕਰੇਗਾ ਜੀ ਭੁਗਤੇਗਾ। ਅੱਜ ਸਾਡੀ ਇਹ ਬੋਲੀ ਹੋ ਗਈ ਹੈ। ਇਹ ਗੁਰੂ ਦੀ ਚਾਲ ਹੈ? ਇਹ ਗੁਰੂ ਦੀ ਮੱਤ ਹੈ? ਨਹੀਂ, ਅਸੀਂ ਬਹੁਤ ਖੁੰਝ ਗਏ ਹਾਂ। ਸਾਡੀ ਅਵਸਥਾ ਇਹ ਬਣ ਗਈ ਹੈ, ਜੋ ਕਰੇਗਾ ਸੋ ਭਰੇਗਾ ਜੀ, ਸਾਨੂੰ ਕੀ ਪਈ ਦੀ ਹੈ। ਇਹ ਗੱਲ ਤੇ ਗੁਰੂ ਸਾਹਿਬ ਕਰਦੇ, ਤੇ ਅੱਜ ਉਹਨਾਂ ਸ਼ਹੀਦਾਂ ਦਾ ਇਤਿਹਾਸ ਤੁਹਾਡਾ ਹੁੰਦਾ, ਜੇ ਪੁਰਾਤਨ ਸ਼ਹੀਦ ਇਹ ਸੋਚਦੇ ਮੈਂ ਮਰ ਕੇ ਕੀ ਲੈਣਾ ਹੈ, ਤੇ ਅੱਜ ਤੁਹਾਡਾ ਇਤਿਹਾਸ ਜਿਹੜਾ ਮਾਣ ਮੱਤਾ ਇਤਿਹਾਸ ਹੈ, ਜਿਹਦੇ ਫਖਰ ਕਰ ਕਰਕੇ ਆਖਦੇ ਹੋ ਬਈ ਕ੍ਰਿਸਚਨਾਂ ਦੇ ਵਿੱਚ ਇੱਕ ਯਿਸੂ ਮਸੀਹ ਜੀ ਨੇ ਸ਼ਹੀਦੀ ਦਿੱਤੀ ਸੀ, ਪਰ ਸਿੱਖ ਕੌਮ ਦੇ ਇੱਕ ਕਦਮ ਕਦਮ ਤੇ ਯਿਸੂ ਵਰਗੇ ਸ਼ਹੀਦ ਮੌਜੂਦ ਨੇ। ਅਸੀਂ ਮਾਣ ਕਰਦੇ ਹਾਂ ਸੰਸਾਰ ਦੇ ਸਾਹਮਣੇ। ਉਹ ਮਾਣ ਮੱਤਾ ਇਤਿਹਾਸ ਅਸੀਂ ਖਾਲੀ ਬੋਲ ਕੇ ਲੋਕਾਂ ਨੂੰ ਹੀ ਸੁਣਾਉਣਾ ਹੈ। ਅੱਜ ਐਸਾ ਮਾਣ ਮੱਤਾ ਇਤਿਹਾਸ ਅਸੀਂ ਸਿਰਜਣਾ ਨਹੀਂ ਹੈ, ਐਸੇ ਕਰਮ ਅਸੀਂ ਕਰਨੇ ਨਹੀਂ ਹੈ, ਕੌਣ ਕਰੇਗਾ? ਗੁਰੂ ਗ੍ਰੰਥ ਸਾਹਿਬ ਦੇ ਮੱਥੇ ਟੇਕਣ ਵਾਲੇ ਅਗਰ ਨਹੀਂ ਕਰਨਗੇ ਤੇ ਕੌਣ ਕਰਨਗੇ? ਤੋ ਇਹ ਅਸੀਂ ਗੁਰੂ ਦੀ ਚਾਲ ਛੱਡ ਬੈਠੇ ਹਾਂ, ਅਸੀਂ ਗੁਰਮਤਿ ਤੋਂ ਬਹੁਤ ਭਟਕ ਗਏ ਹਾਂ। ਅਸੀਂ ਅੱਗੇ ਵੀ ਇਹ ਵਿਸ਼ਾ ਅਜੇ ਜਾਰੀ ਹੈ, ਚੱਲਦਾ ਰਹੇਗਾ ਵਿਸ਼ਾ। ਕੱਲ੍ਹ ਅਸੀਂ ਇਸ ਬਾਰੇ ਵਿਚਾਰ ਕਰਾਂਗੇ ਕਿ ਸਾਡੇ ਜੀਵਨ ਵਿੱਚ ਗੁਰੂ ਦੀ ਬਹੁਤ ਵੱਡੀ ਮਹੱਤਤਾ ਹੈ। ਗੁਰੂ ਤੋਂ ਬਿਨਾਂ ਜੀਵਨ ਬਿਲਕੁਲ ਬੇਅਰਥ ਹੈ, ਗੁਰੂ ਦੀ ਮੱਤ ਤੋਂ ਬਿਨਾਂ। ਤੇ ਇਸ ਪਾਸੇ ਵੀ ਅਸੀਂ ਬਹੁਤ ਖੁੰਝੇ ਹੋਏ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਕੇਵਲ ਮੱਥੇ ਟੇਕੀ ਜਾ ਰਹੇ ਹਾਂ, ਕੇਵਲ ਰੁਮਾਲੇ 'ਚ ਬੜੇ ਸੋਹਣੇ ਤਰੀਕੇ ਨਾਲ ਸਜਾ ਕੇ ਸੰਤੋਖਣਾ, ਪ੍ਰਕਾਸ਼ਨਾ। ਬਿਲਕੁਲ ਉਹ ਗੱਲਾਂ ਵੀ ਠੀਕ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਤਨਾ ਸਤਿਕਾਰ ਕੀਤਾ ਜਾਏ, ਇਤਨਾ ਥੋੜ੍ਹਾ ਹੈ। ਲੇਕਿਨ ਕੇਵਲ ਇਸੇ ਕੰਮ ਲਈ ਇਹ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੂੰ ਗੁਰਗੱਦੀ ਨਹੀਂ ਸੀ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਨੂੰ। ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਦਰਜ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜੇ ਗੁਰਬਾਣੀ ਪੜ੍ਹਨੀ ਨਹੀਂ, ਮੰਨਣੀ ਨਹੀਂ, ਵਿਚਾਰਨੀ ਨਹੀਂ, ਤੇ ਖਾਲੀ ਮੱਥੇ ਟੇਕਣ ਨਾਲ ਤੇ ਗੁਰੂ ਨਹੀਂ। ਸੀਸ ਨਿਵਾਇਆ ਕਿਆ ਥੀਐ, ਜੋ ਹਿਰਦੈ ਕੁਸਤ ਦੇ ਜਾਏ। ਤੋ ਵਿਚਾਰ ਜਾਰੀ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।